ਤੇ ਰਾਏ ਨੇ ਤਲਵੰਡੀ ਦੇ ਬਾਹਰ-ਬਾਹਰ ਆਪਣਾ ਤੰਬੂ ਲਵਾ ਲਿਆ। ਕਿਉਂ? ਨਾਨਕ ਨੂੰ ਆਉਂਦਿਆਂ ਦੇਰ ਨਾ ਹੋ ਜਾਵੇ। ਜਿਹੜਾ ਰਸਤਾ ਤਲਵੰਡੀ ਨੂੰ ਆਉਂਦਾ ਸੀ, ਉਹਦੇ ਉੱਤੇ ਆਪਣਾ ਪੜਾਓ ਕੀਤਾ। ਤੇ ਹੁਣ ਦਿਨ ਰਾਤ ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ। ਰਾਤ ਦਿਵਸ ਕੇ ਕੂਕਣੇ, ਕਬਹੂ ਕੇ ਸੁਣੈ ਪੁਕਾਰ। ਦਿਨ ਰਾਤ ਪੁਕਾਰਾਂ ਕਰਦਾ, ਮਾਲਕਾ ਸਮਾਂ ਬੜਾ ਥੋੜਾ ਰਹਿ ਗਿਆ। ਜਿਵੇਂ ਬਾਪੂ ਨਾਨਕ ਸਾਹਿਬ ਮਹਾਰਾਜ ਭਾਈ ਸਾਹਿਬ ਭਾਈ ਮਰਦਾਨਾ ਜੀਆਂ ਦੇ ਜਾਣ ਤੇ ਆਪਣੀ ਰਸਨਾ ਤੋਂ ਉਚਾਰਦੇ ਆ ਨਾ, ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ। ਐ ਗੁਰੂ ਨਾਨਕ ਜੀ, ਆ ਚੋਲਾ ਹੁਣ ਪੁਰਾਣਾ ਹੋ ਗਿਆ ਸਰੀਰ ਰੂਪੀ, ਸਮਾਂ ਬੜਾ ਥੋੜਾ ਬਚਿਆ ਤੇ ਤਰਸ ਦੇ ਘਰ ਵਿੱਚ ਆਓ, ਰਹਿਮਨ ਦੇ ਘਰ ਵਿੱਚ ਆਓ ਤੇ ਦਰਸ਼ ਬਖਸ਼ੋ। ਗੁਰਮੁਖੋ, ਪਿਆਰ ਵਾਲਿਆਂ ਨੂੰ ਪਤਾ ਲੱਗਾ ਵੀ ਰਾਏ ਜੀ ਸ਼ਈਆ ਤੇ ਆ, ਆਖਰੀ ਸਵਾਸਾਂ ਤੇ ਆ, ਸਭ ਮਿਲਣ ਵਾਸਤੇ ਆਉਂਦੇ ਆ। ਡੋਲੀ ਆਈ, ਪਾਲਕੀ ਦੇ ਵਿੱਚ ਬੈਠੇ ਤੇ ਕੀ ਪੁੱਛਦੇ ਆ, ਇਸ ਪਾਲਕੀ ਦੇ ਵਿੱਚ ਕੌਣ ਆਇਆ? ਤੇ ਅਹਿਲਕਾਰ ਹੱਥ ਜੋੜ ਕੇ ਕਹਿੰਦਾ ਜੀ ਇਸ ਪਾਲਕੀ ਦੇ ਵਿੱਚ ਬੇਬੇ ਨਾਨਕੀ ਜੀ ਆਏ ਆ। ਬੜਾ ਖੁਸ਼ ਹੋਇਆ, ਉੱਠ ਕੇ ਬੈਠਾ।